ਜੀ ਸਰ, ਪਿੰਡ ਦੇ ਲੋਕਾਂ ਤੁਹਾਡੀ ਮਾਤਾ ਜੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕਹਿਣਾ ਚਾਹੋ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮਾਤਾ ਸਰਪੰਚ ਆ, ਬਲਵਿੰਦਰ ਕੌਰ ਸਰਪੰਚ ਆ। ਸਾਨੂੰ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਅਸੀਂ ਪਿੰਡ ਦਾ ਸੇਵਾ ਕਰਾਂਗੇ। ਸਾਡੇ ਪਿੰਡ ਦੇ ਕੰਮ ਬਹੁਤ ਜ਼ਿਆਦਾ ਹੋਣ ਵਾਲੇ ਨੇ, ਅਗਾੜੀ ਸਰਕਾਰ ਦੇ ਸਹਿਯੋਗ ਨਾਲ ਸਾਰੇ ਕੰਮ ਕਰਾਂਗੇ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਣ?
ਸਰ, ਪਿਛਲੀ ਪੰਚਾਇਤ ਦਾ ਕੋਈ ਕੰਮ ਨਹੀਂ। ਸਾਡੇ ਨਾਲਿਆਂ ਦਾ ਕੰਮ ਹੋਣ ਵਾਲਾ, ਛੱਪੜਾਂ ਦੇ ਕੰਮ ਹੋਣ ਵਾਲੇ, ਛੱਪੜ ਬਿਲਕੁਲ ਭਰੇ ਪਏ ਨੇ, ਪਾਣੀ ਲੋਕਾਂ ਦੀ ਗਲੀਆਂ ਦੇ ਵਿੱਚ ਤੁਰਿਆ ਫਿਰਨ ਡਿਆ। ਕੰਮ ਕੋਈ ਨਹੀਂ ਚਾਹੀਦਾ ਸਾਡੇ ਪਿੰਡ ਦਾ ਹੋਇਆ ਸਰ।
ਤੁਸੀਂ ਆਮ ਦੇਖਿਆ ਜਾਏਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੇ ਹੁੰਦੀਆਂ। ਸੋ ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਹੈ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਹੈ, ਖੇਡ ਦਾ ਮੈਦਾਨ ਹੁੰਦਾ। ਸੋ ਇੱਕ ਵਧੀਆ ਦੇਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਪਿੰਡ ਤੁੰਗ ਦੇ ਵਿੱਚ ਕੋਈ ਇਦਾਂ ਦੀ ਫੈਸਿਲਿਟੀ ਜਾਂ ਸੁੱਖ ਸਹੂਲਤ ਹੈਗੀ ਹੈ?
ਸਰ, ਸਾਡੇ ਪਿੰਡ ਕੋਈ ਨਹੀਂ ਇਹੋ ਜਿਹੀ ਹੈਗੀ ਸਹੂਲਤ ਹੈਗੀ ਨਹੀਂ ਸਰ। ਪਿੰਡ ਦੇ ਸਰਪੰਚ ਪਿਛਲੇ ਪੈਸੇ ਬੜੇ ਆਏ ਆ, ਪਰ ਸਾਡੇ ਪਿੰਡ ਦੇ ਵਿੱਚ ਕੋਈ ਵੀ ਗਰਾਊਂਡਾਂ ਦੇ ਵਿੱਚ ਜਾ ਕੇ ਵੇਖ ਲਓ, ਗਰਾਊਂਡਾਂ ਦੇ ਵਿੱਚ ਕਿੰਨੇ ਕਿੰਨੇ ਆ ਭੰਗ ਚੜੀ ਦੀ ਆ, ਕਿਤੇ ਸਾਫ਼ ਸਫਾਈ ਤੱਕ ਨਹੀਂ ਹੋਈ। ਪਿੰਡ ਦੇ ਗਾਰਲੇ ਪਾਸੇ ਗਰਾਊਂਡ ਤੇ ਜਾ ਕੇ ਵੇਖ ਲਓ, ਭੰਗ ਬੰਦੇ ਬੰਦੇ ਜਿੰਨੀ ਉੱਚੀ ਹੋਈ ਚੜੀ ਆ। ਕੋਈ ਕੰਮ ਨਹੀਂ ਸਾਡੇ ਪਿੰਡ ਦੇ ਹੋਏ ਸਾਰੇ।
ਤਕਰੀਬਨ ਸਾਰੇ ਕੰਮ ਜਿਹੜੇ ਵਿਕਾਸ ਹੋਣ
ਸਾਰੇ ਸਰ, ਸਾਰੇ ਵਿਕਾਸ ਦੇ ਕੰਮ ਸਾਰੇ ਹੋਣ ਵਾਲੇ ਸਰ।
ਕੀ ਕੋਸ਼ਿਸ਼ ਕੀਤੀ ਜਾਏਗੀ ਤੁਹਾਡੇ ਵੱਲੋਂ ਇਹ ਮਤਲਬ ਕੰਮ ਕਰੋ?
ਸਰ, ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਵੀ ਪਿੰਡ ਦੇ ਜਿਹੜੇ ਕੰਮ ਕਰਨ ਵਾਲੇ ਸਾਰੇ ਹੋਣਗੇ ਸਰ।
ਸਰ, ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਡੇ ਪਿੰਡ ਦੇ ਵਿੱਚ ਕੋਈ ਏਦਾਂ ਦੀ ਸਮੱਸਿਆ ਹੈਗੀ ਹੈ?
ਨਹੀਂ ਸਰ, ਸਾਡੇ ਪਿੰਡ ਦੇ ਰਾਸ਼ਨ ਕਾਰਡ ਬਿਲਕੁਲ ਪੂਰੇ ਬਣੇ ਦੇ ਨੇ, ਕੋਈ ਨਹੀਂ ਰਹਿ ਗਿਆ। ਕੋਈ ਕੋਈ ਇੱਕ ਅੱਧਾ ਕੋਈ ਰਹਿ ਗਿਆ ਹੋਊਗਾ, ਰਹਿ ਗਿਆ, ਉਹਨੇ ਤੇ ਸਾਰੇ ਘਰ ਰਾਸ਼ਨ ਕਾਰਡ ਬਣੇ ਆ ਸਰ। ਸਾਰਿਆਂ ਨੂੰ ਮਿਲਦੀ ਹੈ ਕਣਕ, ਮਿਲਦੀ ਸਰ, ਗਰੀਬ ਬੰਦਿਆਂ ਨੂੰ, ਗਰੀਬ ਵਰਗ ਸਭ ਨੂੰ ਮਿਲਦੀ ਸਰ।
ਸਰ, ਮਨਰੇਗਾ ਦੀ ਗੱਲ ਕਰਾਂ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਲ ਪਾਈ ਜਾਂਦੇ ਨੇ। ਫਿਰ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏ?
ਸਰ, ਸਾਡੇ ਪਿੰਡ 'ਚ ਕਿਸੇ ਨੂੰ ਨਜਾਇਜ਼ ਨਹੀਂ। ਸਾਡੇ ਪਿੰਡ ਦੇ ਘੱਟੋ ਘੱਟ ਵੀਹ ਪੱਚੀ ਜਾਣੇ ਜਿਹੜੇ ਆ ਨਰੇਗਾ ਦੇ ਵਿੱਚ ਕੰਮ ਕਰਦੇ ਆ। ਨਹਿਰ ਮਹਿਕਮੇ ਦੇ ਵਿੱਚ ਅਸੀਂ ਕਹਿ ਕੇ ਉਹਨਾਂ ਨੂੰ ਲਵਾਇਆ, ਨਰੇਗਾ ਦੇ ਵਿੱਚ ਦਿਹਾੜੀਆਂ ਲਾਉਣ ਜਾਂਦੇ ਆ ਸਰ। ਉਹਨਾਂ ਨੂੰ ਤਿੰਨ ਚਾਰ ਮਹੀਨੇ ਤੋਂ ਤਿੰਨ ਤਿੰਨ ਕੁ ਮਹੀਨੇ ਹੋ ਗਏ ਆ, ਲਗਾਤਾਰ ਦਿਹਾੜੀਆਂ ਲੱਗਣੀਆਂ ਨੇ ਸਰ।
ਮਤਲਬ ਜਿਹੜੇ ਠੀਕ ਯੋਗ ਲੋਕ ਪਾਏ
ਹਾਂ, ਬਿਲਕੁਲ, ਜਿਹੜੇ ਜੋ ਕੰਮ ਕਰਨ ਦੇ ਲਾਇਕ ਦੇ ਨੇ ਉਹ ਸਰ ਕਰਦੇ ਆ। ਹਾਂਜੀ।
ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਰ, ਸਕੂਲ ਦੇ ਵਿੱਚ ਕਮੀਆਂ ਤੇ ਸਰ ਬੜੀਆਂ ਨੇ। ਬਿਲਡਿੰਗ ਆ, ਉਹ ਵੀ ਬਣਾਈ ਦੀ ਆ, ਆਂਗਣਵਾੜੀ ਦੀ ਬਿਲਡਿੰਗ ਬਣਾਈ ਆ, ਉਹ ਵੀ ਸਰ ਕੋਈ ਉਹਦਾ ਪਤਾ ਨਹੀਂ, ਪਾਣੀ ਉੱਤੇ ਖਲੋਤਾ, ਗੋਡੇ ਗੋਡੇ ਪਾਣੀ ਖਲੋਤਾ ਵਾ, ਢੱਠਣ ਡਈ ਆ। ਨਵੀਂ ਬਿਲਡਿੰਗ ਬਣਾਈ ਆ, ਕੋਈ ਉਹਦੀ ਰਿਪੇਅਰ ਨਹੀਂ ਕੀਤੀ ਸਰ, ਇਦਾਂ ਹੀ ਪਈ ਆ।
ਜੀ, ਉਹ ਕਿੰਨੀ ਤੱਕ ਸਕੂਲ ਦੇ?
ਸਰ, ਇਹ ਪੰਜਵੀਂ ਤੱਕ ਸਕੂਲ ਆ।
ਜੀ, ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ ਇੱਥੇ ਕੋਈ ਤੁਹਾਨੂੰ ਲੱਗਦਾ?
ਹਾਂਜੀ ਹਾਂਜੀ ਹੈਗੀ ਸਰ, ਹੈਗੀ ਆ।
ਉਹ ਪਹਿਲਾਂ ਵੀ ਸਰਪੰਚ ਸਾਹਿਬ ਰਹੇ ਹੋਣਗੇ, ਪਿੰਡ ਦੇ ਆਗੂ ਸਾਹਿਬਾਨ ਹੋਣਗੇ, ਕਿਸੇ ਨੇ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਅਪਰੋਚ ਕੀਤੀ ਹੋਵੇ ਕਿ ਸਕੂਲ ਜਿਹੜਾ ਅਪਗ੍ਰੇਡ ਹੋਣਾ ਚਾਹੀਦਾ?
ਸਰ, ਕਿਸੇ ਨੇ ਨਹੀਂ ਕੀਤੀ ਅਜੇ ਤੱਕ।
ਉਹ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ?
ਸਾਡੇ ਵੱਲ ਕੋਸ਼ਿਸ਼ ਕੀਤੀ ਵੀ ਚਲੋ ਗਾਂਹ ਤੱਕ ਹੋ ਜੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਸਾਡੇ ਪਿੰਡ ਬਿਲਕੁਲ ਠੀਕ ਠਾਕ ਆ, ਕੋਈ ਨਸ਼ੇ ਵਾਲਾ ਕੋਈ ਬੰਦਾ ਨਹੀਂ ਹੈਗਾ। ਜੇ ਕੋਈ ਹੈਗਾ ਹੀ ਤੇ ਉਹ ਅਸੀਂ ਵੈਸੇ ਫੜ ਕੇ ਫੜਾਤਾ ਸਰ।
ਮਤਲਬ ਬਿਲਕੁਲ ਠੀਕ ਆ ਕੋਈ?
ਸਾਡਾ ਪਿੰਡ ਬਿਲਕੁਲ ਠੀਕ ਠਾਕ ਸਰ, ਬਿਲਕੁਲ ਠੀਕ ਠਾਕ ਆ। ਇੱਕ ਦੋ ਬੰਦੇ ਹੈਗੇ ਸੀ ਸਰ, ਉਹ ਇੱਕ ਦੋ ਬੰਦੇ ਵੈਸੇ ਹੀ ਜੇਲ੍ਹ ਦੇ ਵਿੱਚ, ਅਸੀਂ ਆਪ ਕਹਿਤਾ, ਖੁਦ ਕਹਿਤਾ। ਇੱਕ ਬੰਦਾ ਹੁਣ ਵੀ ਹੈਗਾ ਸੀ, ਮੈਂ ਐਸਐਚਓ ਨੂੰ ਖੁਦ ਆਪ ਕਹਿ ਕੇ ਆਇਆ ਵੀ ਇਹ ਇਦਾਂ ਦਾਰੂ ਦਾਰੂ ਨਸ਼ਾ ਵੇਚਦਾ ਵਾ ਤੇ ਇਹਨੂੰ ਬੰਦ ਕਰਾਓ।
ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਭਰੇ ਗਏ?
ਸਰ, ਸਾਡੇ ਪਿੰਡ ਘੱਟੋ ਘੱਟ ਵੀ ਤੇ ਪੈਂਤੀ ਚਾਲੀ ਕੱਚੇ ਕੋਠਿਆਂ ਦੀ ਗ੍ਰਾਂਟਾਂ ਭਰੀਆਂ ਗਈਆਂ।
ਕੋਈ ਪਿਛਲੀ ਕੋਈ ਆਈ ਵੀ ਹੈ ਗ੍ਰਾਂਟ?
ਸਰ, ਪਿਛਲੀ ਇੱਕ ਪੈਸਾ ਨਹੀਂ ਕੋਈ ਸਰ ਸਾਡੇ ਆਇਆ।
ਜੀ ਵੀਰ ਜੀ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਸਰ, ਉਹਨਾਂ ਨੂੰ ਖੇਡਾਂ ਦਾ ਸਮਾਨ ਸਾਰਾ ਦਿੱਤਾ ਜਾਏਗਾ। ਅਸੀਂ ਸਰ ਪਿੰਡ ਦੇ ਵਿੱਚੋਂ ਅਸੀਂ ਪੰਚਾਇਤ ਨੇ ਨਰੇਗਾ ਦੇ ਵਿੱਚ ਅਸੀਂ ਮ- ਮਤੇ ਪਾ ਕੇ ਦਿੱਤੇ ਨੇ ਵੀ ਜਿਹੜਾ ਗਰਾਊਂਡ ਦਾ ਟਰੈਕ ਵੀ ਬਣ ਜੇ ਸਰ। ਟਰੈਕ ਬਣਨ ਵਾਸਤੇ ਅਸੀਂ ਥੋੜ੍ਹੇ ਦਿਨਾਂ ਤੱਕ ਟਰੈਕ ਦਾ ਵੀ ਅਸੀਂ ਕੰਮ ਚਾਲੂ ਕਰਦਾ ਸਰ। ਉਹ ਮਤਲਬ ਕਿ ਮਨਜ਼ੂਰ ਹੋ ਗਿਆ ਸਾਰਾ, ਮਤਲਬ ਕਿ ਹੋ ਗਿਆ ਵਾ। ਬਾਕੀ ਜੋ ਸਹੂਲਤਾਂ ਦੇਣਗੇ ਅਸੀਂ ਦੇਵਾਂਗੇ ਸਰ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਦਾ ਸਮਾਂ ਹੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਅਸੀਂ ਸਰ ਥਾਣਿਆਂ ਤੱਕ ਕੰਮ ਜਾਣ ਨਹੀਂ ਦਿੰਦੇ ਸਰ। ਜਿਹੜਾ ਕੋਈ ਫੈਸਲਾ ਹੁੰਦਾ ਸੀ ਆਪਣੀ ਪੰਚਾਇਤ ਦੇ ਵਿੱਚ ਬਹਿ ਕੇ ਅਸੀਂ ਪੰਚਾਇਤ 'ਚ ਹੀ ਨਿਬੇੜਨੇ ਸਰ। ਤੇ ਪਿੰਡ ਦੇ ਵਿੱਚ ਕੋਈ ਲਾਗਤਬਾਜ਼ੀ ਨਹੀਂ, ਬੜੇ ਪਿਆਰ ਦੇ ਨਾਲ ਕੰਮ ਹੁੰਦਾ ਜਿਹੜਾ ਕੋਈ ਸਰ ਹੁੰਦਾ, ਬੜੇ ਰਜਾਮੰਦੀ ਨਾਲ ਸਹਿਮਤੀ ਨਾਲ ਕੰਮ ਹੋ ਜਾਂਦਾ ਸਰ।
ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਟਿੱਕਾ ਪੁੱਜਦਾ ਨਹੀਂ ਹੁੰਦਾ। ਸੋ ਆਪ ਜੀ ਦੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਨਹੀਂ ਸਰ, ਸਾਡੇ ਪਿੰਡ ਕੋਈ ਧੜੇਬਾਜ਼ੀ ਨਹੀਂ ਹੈਗੀ ਸਰ। ਸਾ- ਸਾਡਾ ਪਿੰਡ ਬੜਾ ਸਹਿਮਤੀ ਦੇ ਨਾਲ ਜਿਹੜਾ ਕੰਮ ਕਰਦਾ ਕਰਦਾ ਜਾਂ ਸਰ ਇਲੈਕਸ਼ਨਾਂ ਲੜਦੇ ਆ, ਉਹ ਵੀ ਅਸੀਂ ਸਹਿਮਤੀ ਨਾਲ ਸਰ ਇਕੱਠੇ ਬਹਿ ਕੇ ਲੜ- ਲੜਦੇ ਆ। ਸਾਡੇ ਪਿੰਡ ਕੋਈ ਲਾਗਤਬਾਜ਼ੀ ਹੈ ਨਹੀਂ।
ਕਿਹੜਾ ਹੁਣ ਮੇਜਰ ਕੰਮ ਤੁਸੀਂ ਪਿੰਡ ਦੇ ਵਿੱਚ ਕਰਾਉਣ ਜਾ ਰਹੇ ਹੋ ਲੋੜੀ ਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਪਿੰਡ ਦੇ ਵਿੱਚ ਛੱਪੜਾਂ ਦਾ ਪਾਣੀ ਦਾ ਬਹੁਤ ਕੰਮ ਖਰਾਬ ਆ ਸਭ। ਛੱਪੜਾਂ ਦੇ ਵਿੱਚ ਪਾਣੀ ਜਿਹੜਾ ਵਾ ਉਹ ਬਾਹਰ ਨਿਕਲ ਨਿਕਲ ਬਾਹਰ ਆਉਣ ਡਿਆ ਸਰ। ਪਾਣੀ ਨਾਲਿਆਂ ਦਾ ਕੰਮ ਜਿਹੜਾ ਉਹ ਕਰਾਉਣ ਲੱਗੇ ਸਰ ਹੁਣ ਅਸੀਂ। ਹਾਂਜੀ।
ਜੀ ਵੀਰ ਜੀ, ਪਿੰਡ ਦੇ ਲੋਕਾਂ ਬੜੀ ਮਾਤਾ ਜੀ ਸਰਪੰਚ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿੱਖਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਰ, ਅਸੀਂ ਜੋ ਵੀ ਕੰਮ ਕਰਾਂਗੇ ਪਿੰਡ ਦੀ ਸਲਾਹ ਨਾਲ ਕਰਾਂਗੇ। ਸਾਰੀ ਪ- ਪਿੰਡ ਦੀ ਪੰਚਾਇਤ ਲੈ ਕੇ, ਸਾਰੇ ਪਿੰਡ ਨਗਰ ਨੂੰ ਨਾਲ ਲੈ ਕੇ ਸੇਵਾ ਕਰਾਂਗੇ। ਅੱਗੇ ਵੀ ਅਸੀਂ ਕੀਤਾ, ਪਿੰਡ ਦਾ ਛੱਪੜ ਦਾ ਕੰਮ ਕੀਤਾ, ਪਾਣੀ ਪੂਣੀ ਕਢਾਇਆ, ਸਾਰਿਆਂ ਦੀ ਸਹਿਮਤੀ ਦੇ ਨਾਲ ਸਰ ਕੀਤਾ। ਗਾਂਹ ਵੀ ਅਸੀਂ ਸੇਵਾ ਜਿਹੜੀ ਕਰਾਂਗੇ ਸਾਰੇ ਪਿੰਡ ਦੀ ਸਹਿਮਤੀ ਨਾਲ ਕਰਾਂਗੇ।